ਮਰਦ ਸਮਾਜ ਦੇ ਵਿੱਚ ਔਰਤ ਨੂੰ ਕਮਜ਼ੋਰ ਸਮਝਿਆ ਜਾਂਦਾ ਹੈ, ਪਰ ਔਰਤ ਜਦੋਂ ਆਪਣੀ ਆਈ ਤੇ ਆ ਜਾਵੇ ਤਾਂ ਉਹ ਕੰਮ ਕਰਕੇ ਦਿਖਾ ਦਿੰਦੀ ਹੈ ਜਿਸ ਦੀ ਬੰਦੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਇਸ ਸੱਚੀ ਘਟਨਾ ਦੇ ਵਿੱਚ ਵੀ ਇੱਕ ਔਰਤ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਸਭ ਹੈਰਾਨ ਹੋ ਗਏ। ਤੁਸੀਂ ਵੀ ਇਸ ਅਜੀਬ ਘਟਨਾ ਨੂੰ ਸੁਣੋਗੇ ਤਾਂ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਅਫਗਾਨਿਸਤਾਨ ਦੀ, ਅਫਗਾਨਿਸਤਾਨ ਦੇ ਬਾਰਡਰ ਇਲਾਕੇ ਤੇ ਜੋ Pakistan ਦੇ ਨਾਲ ਲੱਗਦਾ ਹੈ, ਉੱਥੇ ਇੱਕ ਅਫਗਾਨ ਸ਼ਾਹ ਨਾਂ ਦਾ ਮੁੰਡਾ ਰਹਿੰਦਾ ਸੀ। ਉਹ Pakistan ਦੇ ਪਿਸ਼ਾਵਰ ਦੇ ਵਿੱਚ ਨੌਕਰੀ ਕਰਨ ਆਉਂਦਾ ਹੈ ਤੇ ਇੱਥੇ ਉਸ ਦੀ ਮੁਲਾਕਾਤ ਇੱਕ ਕੁੜੀ ਜਿਸ ਦਾ ਨਾਂ ਜਸਮੀਨ ਹੁੰਦਾ ਹੈ ਉਸ ਦੇ ਨਾਲ ਹੁੰਦੀ ਹੈ। ਜਸਮੀਨ ਦੇਖਣ ਦੇ ਵਿੱਚ ਬੜੀ ਸੋਹਣੀ ਸੀ ਤੇ ਹੁਣ ਇਹਨਾਂ ਦੋਨਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ ਘਰਦਿਆਂ ਦੀ ਮਰਜ਼ੀ ਅਨੁਸਾਰ ਇਹ ਵਿਆਹ ਕਰਵਾ ਲੈਂਦੇ ਨੇ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ ਤੇ ਇਹਨਾਂ ਦੇ ਘਰ ਇੱਕ ਬੇਟੀ ਵੀ ਪੈਦਾ ਹੁੰਦੀ ਹੈ। ਹੁਣ ਅਫਗਾਨ ਪਿਸ਼ਾਵਰ ਦੇ ਵਿੱਚ ਆ ਕੇ ਕੰਮ ਕਰਨ ਲੱਗਦਾ ਹੈ ਤੇ ਜਿੱਦਣ ਉਸ ਨੂੰ ਛੁੱਟੀ ਹੁੰਦੀ ਸੀ ਉਹ ਆਪਣੀ ਪਤਨੀ ਤੇ ਆਪਣੀ ਬੇਟੀ ਕੋਲ ਘਰ ਜਾਇਆ ਕਰਦਾ ਸੀ। ਪਰ ਇੱਥੇ ਉਸ ਦਾ ਇੱਕ ਦੋਸਤ ਸੀ ਜਿਸ ਦਾ ਨਾਂ ਗੁਲਿਸਤਾਨ ਸੀ। ਉਸ ਉੱਤੇ ਅਫਗਾਨ ਬੜਾ ਭਰੋਸਾ ਕਰਦਾ ਸੀ ਤੇ ਅਫਗਾਨ ਸਮਝਦਾ ਸੀ ਕਿ ਇਹ ਮੇਰਾ ਬੜਾ ਪੱਕਾ ਮਿੱਤਰ ਹੈ। ਅਫਗਾਨ ਸ਼ਰਨਾਰਥੀ ਸੀ ਤੇ ਉਸ ਦਾ Pakistan ਦੀ ਬੈਂਕ ਦੇ ਵਿੱਚ ਖਾਤਾ ਨਹੀਂ ਖੁੱਲ੍ਹ ਸਕਦਾ ਸੀ। ਪਰ ਜਿਸ ਜਗ੍ਹਾ ਤੇ ਅਫਗਾਨ ਰਹਿੰਦਾ ਸੀ ਬਾਰਡਰ ਇਲਾਕੇ ਦੇ ਵਿੱਚ, ਉੱਥੇ ਚੋਰੀ ਲੁੱਟ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਹੁੰਦੀਆਂ ਸੀ। ਹੁਣ ਅਫਗਾਨ ਜੋ ਵੀ ਪੈਸਾ ਕਮਾਉਂਦਾ ਤੇ ਜੋ ਵੀ ਉਸ ਦੀ ਬਚਤ ਹੁੰਦੀ ਉਹ ਆਪਣੇ ਦੋਸਤ ਗੁਲਿਸਤਾਨ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਕਿ ਜਦੋਂ ਮੈਨੂੰ ਪੈਸਿਆਂ ਦੀ ਜ਼ਰੂਰਤ ਹੋਈ ਮੈਂ ਤੇਰੇ ਕੋਲੋਂ ਪੈਸੇ ਲੈ ਲਵਾਂਗਾ। ਬੜੀ ਅੱਛੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ। ਸਾਲ 2018 ਦੀ ਗੱਲ ਹੈ। ਅਫਗਾਨ ਗੁਲਿਸਤਾਨ ਤੋਂ ਇੱਕ ਦਿਨ ਅਫਗਾਨ ਬਿਮਾਰ ਹੁੰਦਾ ਹੈ। ਉਹ ਗੁਲਿਸਤਾਨ ਤੋਂ ਪੈਸੇ ਮੰਗਦਾ ਹੈ ਕਿ ਮੈਨੂੰ ਪੈਸੇ ਦੇ, ਮੈਂ ਡਾਕਟਰ ਨੂੰ ਦਿਖਾਉਣਾ ਹੈ। ਪਰ ਗੁਲਿਸਤਾਨ ਉਸ ਨੂੰ ਕਹਿੰਦਾ ਕਿ ਮੇਰੇ ਕੋਲ ਪੈਸੇ ਤਾਂ ਅਜੇ ਨਹੀਂ ਹੈਗੇ, ਪਰ ਮੇਰਾ ਇੱਕ ਦੋਸਤ ਡਾਕਟਰ ਹੈ, ਮੈਂ ਤੈਨੂੰ ਉਸ ਤੋਂ ਦਵਾਈ ਲਿਆ ਕੇ ਦੇ ਦਿੰਦਾ।
ਹੁਣ ਗੁਲਿਸਤਾਨ ਬਾਜ਼ਾਰ ਦੇ ਵਿੱਚ ਜਾਂਦਾ ਹੈ, ਉੱਥੋਂ ਦੋ ਟੀਕੇ ਤੇ ਦਵਾਈ ਲੈ ਕੇ ਆਉਂਦਾ ਹੈ। ਅਫਗਾਨ ਨੂੰ ਕਹਿੰਦਾ ਹੈ ਕਿ ਇੱਕ ਟੀਕਾ, ਮੈਨੂੰ ਟੀਕਾ ਲਗਾਉਣਾ ਆਉਂਦਾ, ਮੈਂ ਇੱਕ ਟੀਕਾ ਤੇਰੇ ਹੁਣ ਲਗਾ ਦਿੰਦਾ ਤੇ ਇੱਕ ਟੀਕਾ ਤੂੰ 12 ਘੰਟਿਆਂ ਬਾਅਦ ਘਰ ਜਾ ਕੇ ਕਿਸੇ ਤੋਂ ਲਗਵਾ ਲਈਂ ਤੇ ਇਹ ਦਵਾਈ ਲੈ ਲਈਂ। ਡਾਕਟਰ ਨੇ ਕਿਹਾ ਕਿ ਤੂੰ ਕੱਲ੍ਹ ਤੱਕ ਬਿਲਕੁਲ ਠੀਕ ਹੋ ਜਾਵੇਂਗਾ। ਹੁਣ ਅਫਗਾਨ ਆਪਣੇ ਘਰ ਚਲਿਆ ਜਾਂਦਾ ਹੈ, ਪਰ ਘਰ ਜਾ ਕੇ ਉਸ ਦੀ ਹਾਲਤ ਹੋਰ ਵਿਗੜ ਜਾਂਦੀ ਹੈ ਤੇ ਅਫਗਾਨ ਹੁਣ ਬੇਹੋਸ਼ ਹੋ ਗਿਆ। ਅਫਗਾਨ ਦੀ ਪਤਨੀ ਜਸਮੀਨ ਨੇ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ, ਪਰ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹੁਣ ਸਾਰੇ ਲੋਕ ਇਹ ਸੋਚ ਰਹੇ ਸੀ ਕਿ ਅਫਗਾਨ ਦੀ ਜੋ ਮੌਤ ਹੋਈ ਹੈ ਉਹ ਬਿਮਾਰੀ ਕਾਰਨ ਹੋਈ ਹੈ। ਅਫਗਾਨ ਨੂੰ ਦਫਨਾ ਦਿੱਤਾ ਜਾਂਦਾ ਹੈ, ਕੋਈ ਵੀ ਉਸ ਦਾ ਪੋਸਟਮਾਰਟਮ ਨਹੀਂ ਕਰਵਾਉਂਦਾ, ਕਿਉਂਕਿ ਸਭ ਨੂੰ ਇਹ ਲੱਗ ਰਿਹਾ ਸੀ ਕਿ ਅਫਗਾਨ ਦੀ ਜੋ ਮੌਤ ਹੋਈ ਹੈ ਉਹ ਬਿਮਾਰੀ ਦੇ ਕਾਰਨ ਹੋਈ ਹੈ। ਪਰ ਜਸਮੀਨ ਨੂੰ ਲੱਗ ਰਿਹਾ ਸੀ ਕਿ ਅਫਗਾਨ ਇੰਨਾ ਬਿਮਾਰ ਨਹੀਂ ਸੀ ਜਿਸ ਕਾਰਨ ਉਸ ਦੀ ਮੌਤ ਹੋ ਗਈ ਹੋਵੇ। ਤਾਂ ਹੁਣ ਜਸਮੀਨ ਨੂੰ ਜਦੋਂ ਸ਼ੱਕ ਹੋਇਆ, ਉਸ ਨੇ ਆਪਣੇ ਤੌਰ ਤੇ, ਕਿਉਂਕਿ ਪੁਲਿਸ ਚੌਂਕੀ ਵੀ ਨੇੜੇ ਨਹੀਂ ਸੀ, ਉਸ ਨੇ ਆਪਣੇ ਤੌਰ ਤੇ ਹੀ ਇਸ ਗੱਲ ਦੀ ਘੋਖ ਕਰਨੀ ਸ਼ੁਰੂ ਕੀਤੀ ਕਿ ਇਹ ਅਫਗਾਨ ਦੀ ਮੌਤ ਪਿੱਛੇ ਅਸਲ ਵਿੱਚ ਕਾਰਨ ਕੀ ਹੈ, ਕਿਉਂਕਿ ਉਸ ਨੂੰ ਪੱਕਾ ਯਕੀਨ ਸੀ ਕਿ ਇੰਨੀ ਕੁ ਬਿਮਾਰੀ ਦੇ ਨਾਲ ਅਫਗਾਨ ਦੀ ਮੌਤ ਨਹੀਂ ਹੋ ਸਕਦੀ। ਹੁਣ ਉਹ ਗੁਲਿਸਤਾਨ ਤੋਂ ਪੁੱਛਦੀ ਹੈ ਕਿ ਕੀ ਗੱਲ ਹੋਈ ਸੀ, ਤੂੰ ਇਸ ਨੂੰ ਦਵਾਈ ਕਿੱਥੋਂ ਲਿਆ ਕੇ ਦਿੱਤੀ ਸੀ? ਤਾਂ ਗੁਲਿਸਤਾਨ ਇੱਕ ਡਾਕਟਰ ਦਾ ਨਾਂ ਲੈਂਦਾ ਹੈ, ਪਰ ਉਹ ਡਾਕਟਰ ਹੁੰਦਾ ਹੀ ਨਹੀਂ, ਸਿਰਫ ਉਸ ਨੇ ਇੱਕ ਕਾਲਪਨਿਕ ਨਾਂ ਲੈ ਦਿੱਤਾ। ਤੇ ਹੁਣ ਜਸਮੀਨ ਦਾ ਸ਼ੱਕ ਗੁਲਿਸਤਾਨ ਤੇ ਹੋਰ ਵੱਧ ਗਿਆ ਤੇ ਅਫਗਾਨ ਜਸਮੀਨ ਦੇ ਨਾਲ ਸਾਰੀ ਗੱਲਬਾਤ ਕਰਦਾ ਸੀ, ਉਸ ਨੂੰ ਸਾਰਾ ਹਿਸਾਬ ਦਿੰਦਾ ਸੀ ਤੇ ਉਸ ਨੇ ਇਹ ਗੱਲ ਵੀ ਦੱਸੀ ਹੋਈ ਸੀ ਕਿ ਜੋ ਆਪਣੇ ਪੈਸੇ ਨੇ ਉਹ ਮੈਂ ਗੁਲਿਸਤਾਨ ਨੂੰ ਦਿੱਤੇ ਹੋਏ ਨੇ। ਜਾਣੀ ਜਸਮੀਨ ਦੇ ਕੋਲ ਸਾਰਾ ਹਿਸਾਬ ਸੀ ਕਿ ਕਿੰਨੇ ਪੈਸੇ ਗੁਲਿਸਤਾਨ ਨੂੰ ਅਫਗਾਨ ਨੇ ਦਿੱਤੇ ਨੇ। ਹੁਣ ਜਸਮੀਨ ਨੇ ਗੁਲਿਸਤਾਨ ਨੂੰ ਕਿਹਾ ਕਿ ਜੋ ਅਫਗਾਨ ਨੇ ਤੈਨੂੰ ਪੈਸੇ ਦਿੱਤੇ ਸੀ ਉਹ ਮੈਨੂੰ ਦੇ ਦੇ। ਪਰ ਗੁਲਿਸਤਾਨ ਨੇ ਕਿਹਾ ਕਿ ਅਫਗਾਨ ਨੇ ਤਾਂ ਮੇਰੇ ਕੋਲੋਂ ਉਹ ਪੈਸੇ ਲੈ ਲਏ ਸੀ। ਇਹ ਗੱਲ ਸੁਣ ਕੇ ਜਸਮੀਨ ਦਾ ਸ਼ੱਕ ਹੋਰ ਵੀ ਪੱਕਾ ਹੋ ਗਿਆ ਕਿ ਇਸ ਬੰਦੇ ਨੇ ਹੀ ਮੇਰੇ ਪਤੀ ਨੂੰ ਮਾਰਿਆ।
ਕਿਉਂਕਿ ਉਸ ਨੇ ਦੱਸਿਆ ਸੀ ਕਿ ਇੱਕ ਟੀਕਾ ਇਸ ਦੇ ਮੈਂ ਲਗਾਇਆ ਸੀ। ਦੂਸਰਾ ਟੀਕਾ ਜੋ ਅਫਗਾਨ ਨੂੰ ਗੁਲਿਸਤਾਨ ਨੇ ਦਿੱਤਾ ਸੀ, ਉਹ ਟੀਕਾ ਨਾਰਮਲ ਸੀ, ਉਸ ਵਿੱਚ ਕੁਝ ਵੀ ਨਹੀਂ ਸੀ। ਪਰ ਜਸਮੀਨ ਨੂੰ ਪਤਾ ਸੀ ਕਿ ਜੋ ਟੀਕਾ ਇਸ ਨੇ ਅਫਗਾਨ ਦੇ ਲਗਾਇਆ, ਦਰਅਸਲ ਉਹ ਟੀਕੇ ਵਿੱਚ ਜ਼ਹਿਰ ਸੀ। ਉਸੇ ਕਾਰਨ ਹੀ ਅਫਗਾਨ ਦੀ ਮੌਤ ਹੋਈ ਹੈ। ਹੁਣ ਜਸਮੀਨ ਸੋਚ ਰਹੀ ਸੀ ਕਿ ਗੁਲਿਸਤਾਨ ਤੋਂ ਬਦਲਾ ਕਿਵੇਂ ਲੈਤਾ ਜਾਵੇ। ਅਫਗਾਨ ਦੀ ਮੌਤ ਹੋਈ ਨੂੰ 6 ਮਹੀਨੇ ਹੋ ਗਏ ਸੀ। ਕਈ ਵਾਰ ਜਸਮੀਨ ਨੇ ਗੁਲਿਸਤਾਨ ਤੋਂ ਬਦਲਾ ਲੈਣ ਦੀ ਸੋਚੀ, ਪਰ ਉਸ ਨੂੰ ਮੌਕਾ ਨਹੀਂ ਲੱਗਿਆ। ਫਿਰ ਉਸ ਨੇ ਸੋਚਿਆ ਕਿ ਕਿਉਂ ਨਾ ਮੈਂ ਗੁਲਿਸਤਾਨ ਦੇ ਨਾਲ ਵਿਆਹ ਕਰਵਾ ਲਵਾਂ ਤੇ ਫਿਰ ਮੈਂ ਇਸ ਤੋਂ ਬਦਲਾ ਲਵਾਂ। ਹੁਣ ਜਸਮੀਨ ਨੇ ਗੁਲਿਸਤਾਨ ਨੂੰ ਇੱਕ ਸੁਨੇਹਾ ਭੇਜਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਤਕਰੀਬਨ ਜਦੋਂ ਅਫਗਾਨ ਨੂੰ ਮਰੇ ਨੂੰ ਲਗਭਗ 1.5 ਸਾਲ ਹੋ ਗਿਆ ਸੀ, ਤਾਂ ਗੁਲਿਸਤਾਨ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਕਿਉਂਕਿ ਮੈਂ ਪਹਿਲਾਂ ਹੀ ਵਿਆਹਿਆ ਹੋਇਆ, ਮੇਰੇ ਇੱਕ ਮੁੰਡਾ ਵੀ ਹੈ, ਮੇਰੀ ਘਰ ਵਾਲੀ ਵੀ ਹੈ। ਪਰ ਜਸਮੀਨ ਨੇ ਕਿਹਾ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਵਾ ਲਏਗਾ, ਇੱਕ ਤਾਂ ਮੈਂ ਤੇਰੇ ਦੋਸਤ ਦੀ ਘਰ ਵਾਲੀ ਹਾਂ, ਦੂਜਾ ਮੇਰੀ ਬੇਟੀ ਨੂੰ ਸਹਾਰਾ ਮਿਲ ਜਾਊਗਾ। ਪਰ ਗੁਲਿਸਤਾਨ ਨੇ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਫਿਰ ਜਸਮੀਨ ਨੇ ਥੋੜਾ ਸਮਾਂ ਲੰਘਿਆ ਤਾਂ ਜਸਮੀਨ ਨੇ ਸੋਚਿਆ ਕਿ ਐਦਾਂ ਨਹੀਂ, ਇਸ ਨੂੰ ਮਿਲ ਕੇ ਇਸ ਨਾਲ ਗੱਲ ਕੀਤੀ ਜਾਵੇ। ਤਾਂ ਉਸ ਨੇ ਗੁਲਿਸਤਾਨ ਨੂੰ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਜਸਮੀਨ ਗੁਲਿਸਤਾਨ ਨੂੰ ਮਿਲਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੇਰੇ ਕੋਲ ਪੈਸੇ ਵੀ ਨੇ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਆਪਾਂ ਵਿਆਹ ਕਰਵਾ ਲਈਏ ਤਾਂ ਜੋ ਮੇਰਾ ਤੂੰ ਸਹਾਰਾ ਬਣ ਜਾਵੇਂ, ਮੇਰੀ ਬੇਟੀ ਦਾ ਸਹਾਰਾ ਬਣ ਜਾਵੇਂ, ਸਾਡੀ ਜੋ ਜ਼ਿੰਦਗੀ ਆ ਉਹ ਵਧੀਆ ਢੰਗ ਨਾਲ ਲੰਘ ਸਕੇ। ਹੁਣ ਜਦੋਂ ਗੁਲਿਸਤਾਨ ਪੈਸਿਆਂ ਦੀ ਗੱਲ ਸੁਣਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਵਿਆਹ ਕਰਵਾ ਲਿੱਤਾ ਜਾਵੇ। ਉਹ ਮੰਨ ਜਾਂਦਾ ਹੈ ਤੇ ਜਸਮੀਨ ਦੇ ਨਾਲ ਵਿਆਹ ਕਰਵਾ ਲੈਂਦਾ ਹੈ। ਵਿਆਹ ਕਰਵਾਉਣ ਤੋਂ ਬਾਅਦ ਉਹ ਜਸਮੀਨ ਨੂੰ ਆਪਣੇ ਘਰ ਨਹੀਂ ਲਿਜਾਂਦਾ, ਕਿਉਂਕਿ ਗੁਲਿਸਤਾਨ ਦੀ ਪਹਿਲੀ ਪਤਨੀ ਉਸ ਦੇ ਨਾਲ ਗੁੱਸੇ ਹੁੰਦੀ ਹੈ ਕਿ ਤੂੰ ਦੂਜਾ ਵਿਆਹ ਕਿਉਂ ਕਰਵਾ ਲਿਆ। ਉਹ ਹੁਣ ਜਸਮੀਨ ਨੂੰ ਕਦੇ ਆਪਣੀ ਭੈਣ ਕੋਲ ਰੱਖਦਾ ਹੈ, ਕਿਤੇ ਬਾਹਰ ਰੱਖਦਾ ਹੈ, ਐਦਾਂ ਉਸ ਨੂੰ ਉਹ ਆਪਣੇ ਨਾਲ ਰੱਖਦਾ ਹੈ। ਪਰ ਹੁਣ ਗੁਲਿਸਤਾਨ ਨੂੰ ਲੱਗਿਆ ਕਿ ਕੋਈ ਕਿਰਾਏ ਤੇ ਕਮਰਾ ਲੈ ਕੇ ਰਿਹਾ ਜਾਵੇ, ਕਿਉਂਕਿ ਐਦਾਂ ਜ਼ਿੰਦਗੀ ਕਿਵੇਂ ਲੰਘੇਗੀ। ਜਾਣੀ ਉਹਨਾਂ ਦੇ ਵਿਆਹ ਨੂੰ ਹੁਣ 6 ਮਹੀਨੇ ਹੋ ਚੁੱਕੇ ਸੀ। 6 ਮਹੀਨਿਆਂ ਬਾਅਦ ਉਹ ਇੱਕ ਕਮਰਾ ਕਿਰਾਏ ਤੇ ਲੈਂਦੇ ਨੇ, 3000 ਰੁਪਏ ਕਿਰਾਏ ਤੇ। ਜੋ ਜਸਮੀਨ ਨੇ ਗੁਲਿਸਤਾਨ ਦੇ ਨਾਲ ਵਿਆਹ ਕਰਵਾਇਆ ਸੀ, ਉਹ ਅਫਗਾਨ ਦੀ ਮੌਤ ਤੋਂ 2.5 ਸਾਲ ਬਾਅਦ ਜਾਣੀ 2021 ਦੇ ਵਿੱਚ ਕਰਵਾਇਆ ਸੀ। ਹੁਣ ਇਨਾਇਤ ਗਲੀ ਦੇ ਵਿੱਚ ਗੁਲਿਸਤਾਨ ਜਸਮੀਨ ਨੂੰ ਲੈ ਕੇ ਇੱਕ ਕਿਰਾਏ ਦੇ ਕਮਰੇ 'ਚ ਰਹਿਣ ਲੱਗਦਾ ਹੈ, ਜਿਸ ਦਾ ਕਿਰਾਇਆ 3000 ਰੁਪਈਆ ਹੁੰਦਾ। ਹੁਣ ਗੁਲਿਸਤਾਨ, ਜਸਮੀਨ ਤੇ ਉਸ ਦੀ ਬੇਟੀ ਇਸ ਘਰ ਦੇ ਵਿੱਚ ਰਹਿੰਦੇ ਨੇ ਤੇ ਗੁਲਿਸਤਾਨ ਕੰਮ ਤੇ ਵੀ ਜਾਂਦਾ ਹੈ ਤੇ ਆਪਣੀ ਦੂਸਰੀ ਘਰਵਾਲੀ ਕੋਲ ਵੀ ਜਾਂਦਾ ਹੈ। ਹੁਣ ਜਸਮੀਨ ਮੌਕੇ ਦੀ ਤਲਾਸ਼ ਵਿੱਚ ਸੀ ਕਿ ਗੁਲਿਸਤਾਨ ਦੀ ਹੱਤਿਆ ਕਿਵੇਂ ਕੀਤੀ ਜਾਵੇ। ਉਸ ਦੇ ਮਨ ਦੇ ਵਿੱਚ, ਉਸ ਦੇ ਅੰਦਰ ਬਦਲੇ ਦੀ ਭਾਵਨਾ ਸ਼ਾਂਤ ਨਹੀਂ ਹੋਈ ਸੀ, ਭਾਵੇਂ ਇਹਨਾਂ ਦੇ ਵਿਆਹ ਨੂੰ 6 ਮਹੀਨੇ ਹੋ ਗਏ ਸੀ। ਉਹ ਬਾਰ-ਬਾਰ ਮੌਕੇ ਦੀ ਤਲਾਸ਼ ਕਰਦੀ ਹੈ ਕਿ ਕਿੱਦਾਂ ਗੁਲਿਸਤਾਨ ਨੂੰ ਮਾਰਿਆ ਜਾਵੇ, ਇਸ ਦਾ ਗਲ ਘੁੱਟਿਆ ਜਾਵੇ। ਪਰ ਜੋ ਜਸਮੀਨ ਸੀ ਉਹ ਨਾਜ਼ੁਕ ਸੀ। ਉਸ ਨੂੰ ਪਤਾ ਸੀ ਕਿ ਮੈਂ ਇਸ ਦਾ ਮੁਕਾਬਲਾ ਨਹੀਂ ਕਰ ਸਕਦੀ। ਉਹ ਸੋਚਦੀ ਹੈ ਕਿ ਕਿਸ ਤਰ੍ਹਾਂ ਗੁਲਿਸਤਾਨ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ। ਤਾਂ ਹੁਣ ਉਸ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਉਹ ਗੁਲਿਸਤਾਨ ਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਕੰਮ ਤੇ ਚਲੇ ਜਾਂਦੇ ਹੋ, ਤੁਸੀਂ ਆਪਣੀ ਦੂਸਰੀ ਘਰਵਾਲੀ ਕੋਲ ਵੀ ਚਲੇ ਜਾਂਦੇ ਹੋ, ਪਿੱਛੋਂ ਮੈਂ ਤੇ ਮੇਰੀ ਬੇਟੀ ਦੋਨੋਂ ਇਕੱਲੀਆਂ ਰਹਿ ਜਾਂਦੀਆਂ, ਚੋਰੀ ਦਾ ਡਰ ਵੀ ਹੈ, ਲੁੱਟ ਦਾ ਡਰ ਵੀ ਹੈ, ਇਸ ਕਰਕੇ ਕਿਉਂ ਨਾ ਇੱਕ ਆਪਾਂ ਪਿਸਤੌਲ ਲੈ ਲਈਏ, ਤਾਂ ਜੋ ਕੱਲ੍ਹ ਨੂੰ ਜੇ ਕੋਈ ਐਦਾਂ ਦੀ ਗੱਲ ਹੋਵੇ ਤਾਂ ਅਸੀਂ ਆਪਣੀ ਰੱਖਿਆ ਕਰ ਸਕੀਏ। ਹੁਣ ਗੁਲਿਸਤਾਨ ਜਸਮੀਨ ਦੀ ਗੱਲ ਮੰਨ ਲੈਂਦਾ ਹੈ ਤੇ ਉਹ 13,500 ਰੁਪਏ 'ਚ ਇੱਕ ਪਿਸਤੌਲ ਖਰੀਦ ਕੇ ਲਿਆਉਂਦਾ ਹੈ। ਪਰ ਜਸਮੀਨ ਨੂੰ ਪਿਸਤੌਲ ਨਹੀਂ ਚਲਾਉਣਾ ਆਉਂਦਾ ਸੀ। ਉਸ ਨੇ ਫਿਰ ਗੁਲਿਸਤਾਨ ਤੋਂ ਹੀ ਸਿੱਖਿਆ ਪਿਸਤੌਲ ਚਲਾਉਣਾ, ਕਿਵੇਂ ਗੋਲੀ ਪਾਈ ਜਾਂਦੀ ਹੈ, ਕਿਵੇਂ ਟ੍ਰਿਗਰ ਦੱਬਿਆ ਜਾਂਦਾ ਹੈ। ਹੁਣ ਗੁਲਿਸਤਾਨ ਤੋਂ ਉਸ ਨੇ ਪਿਸਤੌਲ ਚਲਾਉਣਾ ਸਿੱਖ ਲਿਆ ਸੀ। ਹੁਣ ਜਸਮੀਨ ਮੌਕੇ ਦੀ ਤਲਾਸ਼ ਵਿੱਚ ਸੀ ਕਿ ਕਦੋਂ ਮੌਕਾ ਮਿਲੇ ਤੇ ਕਦੋਂ ਗੁਲਿਸਤਾਨ ਦਾ ਕੰਮ ਤਮਾਮ ਕਰ ਦਿੱਤਾ ਜਾਵੇ। ਇੱਕ ਦਿਨ ਰਾਤ ਦੇ ਵੇਲੇ ਤਕਰੀਬਨ 1 ਵਜਿਆ ਹੁੰਦਾ ਹੈ, ਜਦੋਂ ਗੁਲਿਸਤਾਨ ਗੂੜ੍ਹੀ ਨੀਂਦ ਦੇ ਵਿੱਚ ਪਿਆ ਹੁੰਦਾ ਹੈ। ਜਸਮੀਨ ਉੱਠਦੀ ਹੈ, ਉੱਠ ਕੇ ਨਾਲ ਵਾਲੇ ਕਮਰੇ 'ਚ ਜਾਂਦੀ ਹੈ, ਉੱਥੋਂ ਅਲਮਾਰੀ ਦੇ ਵਿੱਚੋਂ ਪਿਸਟਲ ਕੱਢਦੀ ਹੈ, ਗੋਲੀਆਂ ਪਾਉਂਦੀ ਹੈ। ਗੋਲੀਆਂ ਪਾਉਣ ਤੋਂ ਬਾਅਦ ਇਸ ਕਮਰੇ ਦੇ ਵਿੱਚ ਆ ਕੇ, ਜਿਸ ਵਿੱਚ ਗੁਲਿਸਤਾਨ ਪਿਆ ਹੁੰਦਾ ਹੈ, ਉਸ ਉੱਤੇ ਫਾਇਰ ਕਰਦੀ ਹੈ, ਪਰ ਉਹ ਪਿਸਤੌਲ ਨਹੀਂ ਚੱਲਦਾ। ਹੁਣ ਉਹ ਘਬਰਾ ਜਾਂਦੀ ਹੈ। ਘਬਰਾ ਕੇ ਫੇਰ ਉਹ ਦੂਸਰੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਫੇਰ ਚੰਗੀ ਤਰ੍ਹਾਂ ਉਸ ਵਿੱਚ ਗੋਲੀਆਂ ਪਾ ਕੇ ਪਿਸਤੌਲ ਨੂੰ ਸਹੀ ਕਰਕੇ ਗੁਲਿਸਤਾਨ ਵਾਲੇ ਕਮਰੇ 'ਚ ਆਉਂਦੀ ਹੈ ਤੇ ਪਹਿਲੀ ਗੋਲੀ ਉਸ ਦੇ ਸਿਰ ਵਿੱਚ ਮਾਰਦੀ ਹੈ ਤੇ ਦੂਸਰੀ ਗੋਲੀ ਉਸ ਦੀ ਛਾਤੀ ਵਿੱਚ ਮਾਰਦੀ ਹੈ। ਹੁਣ ਰਾਤ ਭਰ ਉਹ ਇਦਾਂ ਹੀ ਲੰਘਾ ਦਿੰਦੀ ਹੈ ਤੇ ਜਦੋਂ ਸਵੇਰੇ ਸੂਰਜ ਚੜ੍ਹਦਾ ਹੈਗਾ ਤਾਂ ਜਸਮੀਨ ਬਾਹਰ ਆ ਕੇ ਉੱਚੀ ਉੱਚੀ ਰੌਲਾ ਪਾ ਦਿੰਦੀ ਹੈ ਕਿ ਕਿਸੇ ਨੇ ਮੇਰੇ ਪਤੀ ਗੁਲਿਸਤਾਨ ਨੂੰ ਮਾਰ ਦਿੱਤਾ। ਗੱਲ ਚਾਰੇ ਪਾਸੇ ਫੈਲ ਜਾਂਦੀ ਹੈ। ਪੁਲਿਸ ਆਉਂਦੀ ਹੈ। ਪੁਲਿਸ ਮੌਕੇ ਤੇ ਆ ਕੇ ਜਾਂਚ ਕਰਦੀ ਹੈ ਤੇ ਜਸਮੀਨ ਤੋਂ ਸਵਾਲ ਪੁੱਛਦੀ ਹੈ, ਪਰ ਜਸਮੀਨ ਕੋਲ ਪੁਲਿਸ ਦੇ ਸਵਾਲਾਂ ਦੇ ਸਹੀ ਸਹੀ ਉੱਤਰ ਨਹੀਂ ਹੁੰਦੇ। ਆਖਰ ਪੁਲਿਸ ਨੂੰ ਜਸਮੀਨ ਉੱਤੇ ਸ਼ੱਕ ਹੋ ਜਾਂਦਾ ਹੈ ਕਿ ਇਸ ਨੇ ਹੀ ਗੁਲਿਸਤਾਨ ਦਾ ਕਤਲ ਕੀਤਾ ਹੈ ਤੇ ਫਿਰ ਪੁਲਿਸ ਜਦੋਂ ਜਸਮੀਨ ਤੋਂ ਸਖਤੀ ਦੇ ਨਾਲ ਪੁੱਛਦੀ ਹੈ ਤਾਂ ਉਹ ਸਾਰਾ ਰਾਜ਼ ਉਗਲਦੀ ਹੈ ਤੇ ਦੱਸਦੀ ਹੈ ਕਿ ਐਦਾਂ ਐਦਾਂ ਕਰਕੇ ਇਸ ਨੇ ਮੇਰੇ ਪਤੀ ਦੇ ਪੈਸੇ ਵੀ ਦੱਬੇ ਸੀ ਤੇ ਇਸ ਨੇ ਮੇਰੇ ਪਤੀ ਨੂੰ ਜ਼ਹਿਰ ਦਾ ਟੀਕਾ ਲਗਾ ਕੇ ਮਾਰ ਵੀ ਦਿੱਤਾ ਸੀ। ਮੈਂ ਉਸ ਦਾ ਬਦਲਾ ਲੈਣ ਲਈ ਇਸ ਨਾਲ ਵਿਆਹ ਕਰਵਾਇਆ ਤੇ ਮੈਂ ਹੀ ਇਸ ਦੇ ਗੋਲੀਆਂ ਮਾਰ ਕੇ ਇਸ ਦੀ ਹੱਤਿਆ ਕਰ ਦਿੱਤੀ ਹੈ। ਇਹ ਸੁਣ ਕੇ ਸਭ ਹੈਰਾਨ ਸੀ ਕਿ ਇੱਕ ਔਰਤ ਬਦਲਾ ਲੈਣ ਲਈ ਕਿੱਥੇ ਤੱਕ ਸੋਚ ਸਕਦੀ ਹੈ ਤੇ ਕਿੱਥੇ ਤੱਕ ਪਹੁੰਚ ਸਕਦੀ ਹੈ। ਪਰ ਅਫਸੋਸ ਇਹ ਹੋਇਆ ਕਿ ਜਸਮੀਨ ਦੀ ਬੇਟੀ ਦੇ ਸਿਰ ਤੋਂ ਮਾਂ ਦਾ ਸਾਇਆ ਵੀ ਗਿਆ ਤੇ ਪਿਤਾ ਦਾ ਸਾਇਆ ਵੀ ਗਿਆ, ਕਿਉਂਕਿ ਪੁਲਿਸ ਨੇ ਜਸਮੀਨ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਸੋ ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ। ਇੱਕ ਛੋਟੇ ਜਿਹੇ ਲਾਲਚ ਪਿੱਛੇ ਦੋ ਘਰ ਉੱਜੜ ਗਏ। ਜੇ ਗੁਲਿਸਤਾਨ ਉਹ ਪੈਸਿਆਂ ਦਾ ਲਾਲਚ ਨਾ ਕਰਦਾ ਤਾਂ ਗੁਲਿਸਤਾਨ ਵੀ ਬਚ ਜਾਂਦਾ, ਉਸ ਦੀ ਵੀ ਹੱਤਿਆ ਨਹੀਂ ਹੋਣੀ ਸੀ ਤੇ ਅਫਗਾਨ ਦੀ ਵੀ ਹੱਤਿਆ ਨਹੀਂ ਹੋਣੀ ਸੀ। ਸੋ ਇਹ ਘਟਨਾ ਦੇ ਉੱਤੇ, ਇਹ ਵੀਡੀਓ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।